ਦੋਸਤੋ, ਗੱਲ ਮੇਰੇ ਸ਼ਹਿਰ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਜੀ ਮਹਾਰਾਜਾ ਅਗਰਸੈਨ ਚੌਂਕ, ਗੋਨਿਆਣਾ ਮੰਡੀ ਵਿਖੇ। ਵੈਸੇ ਤਾਂ ਤੁਸੀਂ ਬਹੁਤ ਸਾਰੇ ਸੂਪ ਪੀਤੇ ਹੋਣਗੇ, ਪਰ ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ, ਇੱਕ ਨਵੀਂ ਵੈਰਾਈਟੀ ਬਠਿੰਡੇ ਵਾਲੇ ਬਾਈ ਲੈ ਕੇ ਆਏ ਨੇ, ਬਿਨਾਂ ਅਰਾਰੋਟ ਤੋਂ ਸੂਪ। ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਗੱਲਬਾਤ ਕਰਦੇ ਹਾਂ ਬਠਿੰਡੇ ਵਾਲੇ ਬਾਈਆਂ ਨਾਲ। ਆਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਹਾਂਜੀ, ਇਹ ਆਪਾਂ ਜੀ ਬਿਨਾਂ ਅਰਾਰੋਟ ਤੋਂ ਬਣਾਉਂਦੇ ਹਾਂ ਸੂਪ। 2015 ਤੋਂ ਸਟਾਰਟਿੰਗ ਕੀਤੀ ਸੀ ਅਸੀਂ ਬਠਿੰਡਾ ਦੇ ਵਿੱਚ, 100 ਫੁੱਟੀ ਰੋਡ, ਡਾਕਟਰ ਮਹੇਸ਼ਵਰੀ ਚੌਂਕ, ਬਠਿੰਡਾ। ਤਿੰਨ ਤੋਂ 2018 ਤੱਕ ਆਪਾਂ ਉੱਥੇ ਲਾਇਆ। ਉਸ ਤੋਂ ਬਾਅਦ ਅਸੀਂ ਫਿਰ ਚੰਡੀਗੜ੍ਹ ਮੈਂ ਸ਼ਿਫਟ ਹੋ ਗਿਆ ਸੀ, ਉੱਥੇ 2-3 ਸਾਲ ਉੱਥੇ ਕੰਮ ਕੀਤਾ। ਲੋਕਡਾਊਨ ਦੇ ਵਿੱਚ ਫਿਰ ਬੰਦ ਕਰਤਾ ਸੀ ਕੰਮ। ਉਸ ਦੌਰਾਨ ਉਸ ਤੋਂ ਬਾਅਦ ਅਸੀਂ ਹੁਣ ਇਸ ਸਾਲ ਲਾਇਆ ਸੀ ਗੋਨਿਆਣੇ ਦੇ ਵਿੱਚ, ਕਿਉਂਕਿ ਗੋਨਿਆਣੇ ਤੋਂ ਮੇਰੇ ਕੋਲ ਕਾਫੀ ਕਸਟਮਰ ਆਉਂਦੇ ਸੀਗੇ ਸੂਪ ਪੀਣ ਵਾਸਤੇ। ਔਰ ਮੇਰੇ ਵਾਲਾ ਜਿਹੜਾ ਅੱਡਾ 100 ਫੁੱਟੀ ਤੇ ਸੀਗਾ, ਉੱਥੇ ਕਿਸੇ ਹੋਰ ਨੇ ਲਾ ਲਿਆ, ਤੇ ਇਸ ਕਰਕੇ ਮੈਂ ਉੱਥੇ ਲਾਇਆ ਨਹੀਂ। ਤੇ ਇਸ ਕਰਕੇ ਮੈਨੂੰ ਗੋਨਿਆਣੇ ਮੈਂ ਪ੍ਰੈਫਰੈਂਸ ਦਿੱਤੀ ਵੀ ਗੋਨਿਆਣੇ ਨੇੜੇ ਆ ਬਠਿੰਡੇ ਦੇ। ਔਰ ਜਿਹੜਾ ਅਸੀਂ ਇਹ ਸੂਪ ਬਣਾਉਂਦੇ ਆ, ਬਿਲਕੁਲ ਕੋਈ ਆਰਟੀਫਿਸ਼ੀਅਲ ਫਲੇਵਰ ਨਹੀਂ, ਨੈਚੁਰਲ ਫਲੇਵਰ ਹੈ। ਪੂਰੇ ਤਾਂਬੇ ਦੀਆਂ ਟੋਕਰੀਆਂ ਜਿਹੜੀਆਂ ਸਪੈਸ਼ਲ ਬਣਵਾਈਆਂ 2015 ਦੀਆਂ। ਔਰ ਬਾਕੀ ਤੁਸੀਂ ਆਓ, ਟੇਸਟ ਕਰੋ, ਤੁਸੀਂ ਆਪ ਜਾਣੋਗੇ ਵੀ ਸੂਪ ਦੀ ਵਾਕਈ ਹੀ ਕੁਆਲਿਟੀ ਹੈ। ਇਹ ਪੂਰਾ ਦੁੱਖ ਤੋੜ ਸੂਪ ਹੈ ਜੀ। ਇਹ ਪੀ ਕੇ ਤੁਹਾਨੂੰ ਲੱਗੇਗਾ ਵੀ ਵਾਕਈ ਕੋਈ ਚੀਜ਼ ਪੀਤੀ ਹੈ।
ਕੀਤਾ ਆਪਣੇ ਲਈ ਸੂਪ ਔਰ ਆਪਾਂ ਆਓ ਟੇਸਟ ਕਰਦੇ ਹਾਂ, ਨਾਲੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਦਾ ਟੇਸਟ ਹੈ। ਹਾਂਜੀ ਦੋਸਤੋ, ਬਹੁਤ ਵਧੀਆ ਟੇਸਟ ਹੈ ਔਰ ਤੁਸੀਂ ਵੀ ਇੱਕ ਵਾਰੀ ਆਓ, ਬਾਈ ਨੂੰ ਸੇਵਾ ਦਾ ਮੌਕਾ ਦਿਓ ਬਠਿੰਡੇ ਵਾਲੇ ਬਾਈਆਂ ਨਾਲ। ਔਰ ਇੱਕ ਵਾਰੀ ਐਡਰੈਸ ਫਿਰ ਨੋਟ ਕਰ ਲਓ, ਮਹਾਰਾਜਾ ਅਗਰਸੈਨ ਚੌਂਕ, ਗੋਨਿਆਣਾ ਮੰਡੀ, ਲੁਧਿਆਣਾ ਡੇਂਟਲ ਹਸਪੀਟਲ ਦੇ ਬਾਹਰ।
ਡਾਕਟਰ ਅਭਿਸ਼ੇਕ ਜੀ।
ਜਿੱਥੇ ਬਾਈ ਲਗਾ ਰਹੇ ਨੇ ਆਪਣੀ ਸਟਾਲ ਔਰ ਬਾਈਆਂ ਨੂੰ ਮੌਕਾ ਦਿਓ। ਹੁਣ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਬਾਈ ਜੀ?
ਬਹੁਤ ਵਧੀਆ ਬਾਈ।
ਕੀ ਨਾਮ ਹੈ ਬਾਈ ਜੀ ਆਪਣਾ?
ਬਲਰਾਜ ਸਿੰਘ ਜੀ।
ਕਿੱਥੋਂ ਦੇ ਹੋ ਜੀ?
ਆਪਣਾ ਨਹੀਂ ਵਾਲਾ ਪਿੰਡ ਹੀ ਆ ਜੀ, ਨੇੜੇ ਇੱਥੋਂ।
ਠੀਕ ਹੈ, ਬਾਈ ਕੋਲੇ ਅੱਜ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਏ?
ਨਹੀਂ ਨਹੀਂ ਬਾਈ, ਬਾਈ ਕੋਲ ਤਾਂ ਜਦੋਂ ਦੇ ਰੇਹੜੀ ਲੱਗਣ ਲੱਗੀ ਉਦੋਂ ਦੀ ਆਉਣ ਲੱਗ ਗਏ ਸੀਗੇ।
ਕਿੱਦਾਂ ਦਾ ਲੱਗਿਆ?
ਬਸ ਬਹੁਤ ਵਧੀਆ ਕੁਆਲਿਟੀ ਆ ਬਾਈ, ਸਾਫ ਸੁਥਰਾ ਸਾਰਾ ਕੁਝ। ਬਸ ਜਦੋਂ ਵੀ ਇੱਥੋਂ ਦੀ ਆਈਦਾ ਵੀ ਇੱਥੋਂ ਲੰਘਿਆ ਨਹੀਂ ਜਾਂਦਾ, ਬਸ ਸੂਪ ਪੀ ਕੇ ਹੀ ਜਾਈਦਾ ਬਈ। ਹਾਂਜੀ।
ਪਿਆਰ ਪੈ ਗਿਆ ਸੋ।
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ ਆਪਣਾ?
ਗੁਰਜੀਵਨ ਸਿੰਘ।
ਬਾਈਆਂ ਕੋਲ ਆਉਂਦੇ ਰਹਿੰਦੇ ਹੋ?
ਹਾਂਜੀ ਬਾਈ।
ਕਿੱਦਾਂ ਦਾ ਲੱਗਿਆ ਕੁਆਲਿਟੀ?
ਬਹੁਤ ਵਧੀਆ ਜੀ, ਸਾਰਾ ਕੰਮ ਸਾਫ ਸੁਥਰੀ ਨਾਲ ਕਰਦੇ ਆ ਬਾਈ। ਤੇ ਜਦੋਂ ਵੀ ਅਸੀਂ ਆਉਣੇ ਆ ਇੱਥੇ ਸੂਪ ਪੀ ਕੇ ਜਾਂਦੇ ਹਾਂ, ਅਸੀਂ ਸਾਰੇ ਦੋਸਤ ਹੀ ਆ। ਹੁਣ ਅਸੀਂ ਉੱਥੇ ਗਰਾਊਂਡ 'ਚ ਖੇਡੀ ਜਾਂਦੇ ਸੀਗੇ, ਜਦੋਂ ਅਸੀਂ ਮੰਡੀ ਆਏ ਅਸੀਂ ਆਖਿਆ ਸੂਪ ਪੀ ਕੇ ਆਣਾ, ਕਿਉਂਕਿ ਸਾਨੂੰ ਸੂਪ ਬਹੁਤ ਵਧੀਆ ਲੱਗਦਾ।